ਘਰ ਦੇ ਬਾਹਰ ਚੋਰ ਆਏ ਨੇ ਜੀ, ਹੱਥ 'ਤੇ ਗੰਡਾਸੀਆਂ ਫੜੀਆਂ ਹੋਈਆਂ, ਸਾਡੇ ਸ਼ੀਸ਼ੇ ਤੋੜਨ ਦੀ ਪੂਰੀ ਕੋਸ਼ਿਸ਼ ਕੀਤੀ ਤਾਂ ਕੁਦਰਤੀ ਅਸੀਂ ਜਾਗ ਰਹੇ ਸੀਗੇ ਅਤੇ ਉਸ ਤੋਂ ਬਾਅਦ ਉਹ ਇੱਥੋਂ ਭੱਜੇ ਨੇ ਜੀ ਰਾਜੂ ਐਮ ਸੀ ਦੀ ਚੱਕੀ ਵੱਲ।
ਹੈਲੋ ਗਾਇਸ, ਤੁਸੀਂ ਵੇਖ ਰਹੇ ਹੋ SAMANA HULCHAL NEWS। Samana Hulchal news ਲੋਕ ਮਸਲੇ ਚੱਕਦਾ ਤੇ ਅੱਜ ਵੀ ਇੱਕ ਲੋਕ ਮਸਲਾ ਲੈ ਕੇ ਜਨਤਾ ਦੇ ਦਰਬਾਰ ਦੇ ਵਿੱਚ ਆਇਆ। ਮਸਲਾ ਇਹ ਹੈ, ਘੜਾਮਾਪਤੀ ਵਿਖੇ ਨੇ ਸਾਡੇ ਵੀਰ ਵਿੱਕੀ ਨੇ। ਵਿੱਕੀ ਦਾ ਕਹਿਣਾ ਹੈ ਕਿ ਰਾਤ ਨੂੰ ਸਾਢੇ ਗਿਆਰਾਂ ਪੌਣੇ ਬਾਰਾਂ ਵਜੇ ਦੋ ਬੰਦੇ ਆਏ ਨੇ ਜਿਨ੍ਹਾਂ ਦੇ ਮੂੰਹ ਬੰਨੇ ਹੋਏ ਸੀਗੇ, ਅ, ਮੋਨੇ ਵਿਅਕਤੀ ਸੀਗੇ। ਇੱਕ ਦਾ ਮੂੰਹ ਚਿੱਟੇ ਕੱਪੜੇ ਨਾਲ ਬੰਨਿਆ ਹੋਇਆ ਸੀਗਾ, ਦੂਜੇ ਵਿਅਕਤੀ ਦਾ ਮੂੰਹ ਸੀਗਾ ਜਿਹੜਾ ਕਾਲੇ ਕੱਪੜੇ ਨਾਲ ਮੂੰਹ ਲਪੇਟਿਆ ਹੋਇਆ ਸੀ, ਕੱਲੀਆਂ ਅੱਖਾਂ ਅੱਖਾਂ ਦਿਖ ਰਹੀਆਂ ਸੀ। ਉਹਨਾਂ ਦੇ ਕਹਿਣ ਦਾ, ਉਹਨਾਂ ਨੇ ਸਾਰੀ ਹਿਸਟਰੀ ਜਿਹੜੀ ਗੱਲਬਾਤ ਦੱਸੀ ਹੈ, ਉਹਨਾਂ ਨੇ ਦੱਸਣ ਤੋਂ ਬਾਅਦ, ਦੇਖਣ ਤੋਂ ਬਾਅਦ ਤੇ ਜਦੋਂ ਪੁਲਿਸ ਪ੍ਰਸ਼ਾਸਨ ਨੂੰ ਚੰਡੀਗੜ੍ਹ ਸਮਾਣਾ ਸਿਟੀ ਦੇ ਵਿੱਚ ਵੀ ਫੋਨ ਕੀਤਾ, ਪਰ ਕੋਈ ਵੀ ਪ੍ਰਸ਼ਾਸਨ ਦਾ ਆਲਾ ਅਧਿਕਾਰੀ ਉਹਨਾਂ ਦੀ ਸਾਰ ਲੈਣ ਵਾਸਤੇ ਨਹੀਂ ਆਇਆ। ਦੇਖੋ, ਪੁਲਿਸ ਪ੍ਰਸ਼ਾਸਨ ਤੇ ਵਿਸ਼ਵਾਸ ਲੋਕਾਂ ਦਾ ਤਾਂ ਹੀ ਬਣਿਆ ਰਹਿੰਦਾ ਹੈ ਜੇ ਪੁਲਿਸ ਪ੍ਰਸ਼ਾਸਨ ਲੋਕਾਂ ਦੀ ਪਹਿਲ ਦੇ ਆਧਾਰ ਤੇ ਗੱਲ ਸੁਣੇ। ਦੇਖੋ, ਜੇ ਉਹ ਲੋਕਾਂ ਦੇ ਮਸਲੇ ਪੁਲਿਸ ਪ੍ਰਸ਼ਾਸਨ ਨਹੀਂ ਚੱਕੇਗਾ ਤਾਂ ਫਿਰ ਜਿਹੜੇ ਵਾਰਦਾਤ ਕਰਨ ਵਾਲੇ ਲੋਕ ਨੇ ਇਹਨਾਂ ਦੇ ਹੌਸਲੇ ਬੁਲੰਦ ਹੋਣਗੇ ਤੇ ਇਹ ਵਾਰਦਾਤ ਕਿਤੇ ਵੀ ਕਰਕੇ ਅੰਜਾਮ ਦੇ ਸਕਦੇ ਨੇ। ਹੁਣ ਇਹ ਜੀ ਜਿਹੜੀ ਵਾਰਦਾਤ ਨੂੰ ਪ੍ਰਮਾਤਮਾ ਨਾਲ ਜਾਂ ਪ੍ਰਮਾਤਮਾ ਹੀ ਜਾਣਦਾ ਕਿ ਵੀ ਕਿਸ ਤਰ੍ਹਾਂ ਦੀ ਉਹ ਵਾਰਦਾਤ ਕਰਨ ਵਾਸਤੇ ਆਏ ਸੀ। ਉਹਨਾਂ ਨੇ ਜਿਹੜੇ ਨਾਲ ਦੇ ਨੇੜੇ ਤੇੜੇ ਦੇ ਸੀਸੀਟੀਵੀ ਕੈਮਰੇ ਵੀ ਖੰਗਾਲੇ ਨੇ। ਦੋ ਵਿਅਕਤੀ ਸੀਗੇ, ਉਹਨਾਂ ਦਾ ਕਹਿਣਾ ਹੈ ਵਿੱਕੀ ਵੀਰ ਦਾ ਕਿ ਵੀ ਦੋ ਦੋ ਤਿੰਨ ਤਿੰਨ ਫੁੱਟ ਦੀਆਂ ਗੰਡਾਸੀਆਂ ਸੀ ਤੇ ਹੋਰ ਵੀ ਉਹਨਾਂ ਕੋਲ ਮਾਰੂ ਹਥਿਆਰ ਸੀ, ਦੋ ਜਾਣੇ ਸੀਗੇ। ਤੇ ਜਦੋਂ ਉਹਨਾਂ ਨੇ ਸਵੇਰੇ ਚੈੱਕ ਕੀਤਾ ਤੇ ਉਹਨਾਂ ਦਾ ਕਹਿਣਾ ਹੈ ਕਿ ਵੀ ਇੱਕ ਚਿੱਟੀ ਐਕਟਿਵਾ ਸੀਗੀ ਜਿਹੜੀ ਉਹ ਪਿੱਛੇ ਕੋਈ ਰਾਜੂ ਐਮਸੀ ਦੀ ਚੱਕੀ ਦੱਸਦੇ ਨੇ, ਉੱਥੇ ਕਿੱਥੇ ਖੜਾ ਕੇ ਆਏ ਹੋਣੇ। ਇੱਥੇ ਘਰ ਦੇ ਵਾਰਦਾਤ ਨੂੰ ਕੀ ਅੰਜਾਮ ਦੇਣ ਆਏ ਸੀ ਉਹ ਤਾਂ ਪ੍ਰਮਾਤਮਾ ਹੀ ਜਾਣਦਾ ਹੈ ਜਾਂ ਜੋ ਜਿਸ ਨਾਲ ਬੀਤਦੀ ਜਾਂ ਉਹੀ ਜਾਣਦਾ ਹੈ। ਕਿ ਵੀ ਦੇਖੋ, ਪ੍ਰਸ਼ਾਸਨ ਨੇ ਹਾਲੇ ਤੱਕ ਇਸ ਟਾਈਮ ਹੁਣ ਸਾਢੇ ਗਿਆਰਾਂ ਪੌਣੇ ਬਾਰਾਂ ਦਾ ਟਾਈਮ ਹੋ ਚੁੱਕਾ, ਰਾਤ ਡੇਢ ਵਜੇ ਦੀ ਕਾਲ ਕੀਤੀ ਹੋਈ ਹੈ, ਕਿਸੇ ਨੇ ਵੀ ਸਾਰ ਪੁਲਿਸ ਪ੍ਰਸ਼ਾਸਨ ਨੇ ਨਹੀਂ ਲਈ। ਬੇਨਤੀ ਹੈ ਡੀਐਸਪੀ ਸਾਹਿਬ ਨੂੰ, ਐਸਐਚਓ ਸਾਹਿਬ ਨੂੰ ਬੇਨਤੀ ਹੈ, ਜੇ ਤੁਸੀਂ ਇਹਨਾਂ ਲੋਕਾਂ ਦੀ ਤੁਸੀਂ ਜੇ ਪੁੱਛ ਪੜਤਾਲ ਨਹੀਂ ਕਰੋਗੇ, ਦੇਖ ਰੇਖ ਨਹੀਂ ਕਰੋਗੇ, ਉਹ ਜਿਹੜੇ ਵਾਰਦਾਤ ਨੂੰ ਅੰਜਾਮ ਦੇਣ ਆਏ ਸੀ ਉਹਨਾਂ ਦੇ ਵੀ ਹੌਸਲੇ ਬੁਲੰਦ ਹੋਣਗੇ। ਕਿਸੇ ਨੇ ਨਹੀਂ ਪੁੱਛਿਆ, ਕਿਸੇ ਨੇ ਕੋਈ ਵੀ ਸੀਸੀਟੀਵੀ ਕੈਮਰੇ ਨਹੀਂ ਖੰਗਾਲੇ ਗਏ। ਦੇਖੋ, ਚਾਹੀਦਾ ਸੀ ਸੀਸੀਟੀਵੀ ਕੈਮਰੇ ਖੰਗਾਲੇ ਜਾਣ ਤੇ ਉਹਨਾਂ ਦੀ ਪੜਤਾਲ ਪੁੱਛ ਪੜਤਾਲ ਕੀਤੀ ਜਾਵੇ, ਕੌਣ ਸੀ, ਕਾਹਦੇ ਵਾਸਤੇ ਆਏ ਸੀਗੇ। ਹੁਣ ਵੇਖਣਾ ਹੋਵੇਗਾ ਪੁਲਿਸ ਪ੍ਰਸ਼ਾਸਨ ਇਸ ਪਾਸੇ ਕਿੰਨਾ ਕੁ ਧਿਆਨ ਦਿੰਦਾ, ਉਹ ਤਾਂ ਸਮਾਂ ਹੀ ਦੱਸੇਗਾ। ਤੇ ਇੱਥੇ ਵੀਰਾਂ ਦਾ ਇਹ ਵੀ ਕਹਿਣਾ ਹੈ ਕਿ ਵੀ ਜਿਹੜੀ ਪੀਸੀਆਰ ਦੀ ਗਸ਼ਤ ਹੈ ਇਸ ਪਾਸੇ ਬਿਲਕੁਲ ਨਹੀਂ ਦੇਖਣ ਨੂੰ ਮਿਲਦੀ, ਪੀਸੀਆਰ ਦੀ ਗਸ਼ਤ ਵੀ ਵਧਾਈ ਜਾਵੇ ਤਾਂ ਜੋ ਜਿਹੜੇ ਗਲਤ ਅਨਸਰ ਨੇ ਉਹਨਾਂ ਦੇ ਮਨਾਂ ਦੇ ਵਿੱਚ ਡਰ ਬਣਿਆ ਰਹੇ। ਕੈਮਰਾਮੈਨ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ। ਹਾਂਜੀ ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ?
ਸਰ, ਰਾਤੀ ਇੱਕ ਵੱਜ ਕੇ ਪੈਂਤੀ ਮਿੰਟ 'ਤੇ ਸਾਡੇ ਘਰ ਦੇ ਬਾਹਰ ਚੋਰ ਆਏ ਨੇ ਜੀ, ਹੱਥ 'ਤੇ ਗੰਡਾਸੀਆਂ ਫੜੀਆਂ ਹੋਈਆਂ, ਸਾਡੇ ਸ਼ੀਸ਼ੇ ਤੋੜਨ ਦੀ ਪੂਰੀ ਕੋਸ਼ਿਸ਼ ਕੀਤੀ ਤਾਂ ਕੁਦਰਤੀ ਅਸੀਂ ਜਾਗ ਰਹੇ ਸੀਗੇ ਅਤੇ ਉਸ ਤੋਂ ਬਾਅਦ ਉਹ ਇੱਥੋਂ ਭੱਜੇ ਨੇ ਜੀ ਰਾਜੂ ਐਮ ਸੀ ਦੀ ਚੱਕੀ ਵੱਲ। ਉੱਥੋਂ ਉਹਨਾਂ ਨੇ ਐਕਟਿਵਾ ਚੱਕੀ ਹੈ, ਐਕਟਿਵਾ ਚੱਕ ਕੇ ਸਿੱਧੇ ਭੱਜ ਗਏ ਨੇ।
ਜਦ ਕਿ ਅਸੀਂ ਉਸ ਤੋਂ ਬਾਅਦ ਸੌ ਨੰਬਰ 'ਤੇ ਕਾਲ ਕੀਤੀ ਹੈ ਤਾਂ ਉਹ ਕਹਿੰਦੇ ਅਸੀਂ ਹੁਣੀ ਆ ਰਹੇ ਹਾਂ ਜੀ। ਅਸੀਂ ਡੇਢ ਦੋ ਘੰਟੇ ਖੜ੍ਹੇ ਰਹਿ ਗਏ, ਕੋਈ ਨਹੀਂ ਆਇਆ। ਉਸ ਤੋਂ ਬਾਅਦ ਦੁਬਾਰਾ ਕਾਲ ਕੀਤੀ, ਉਹ ਕਹਿੰਦੇ ਅਸੀਂ ਆ ਰਹੇ ਹਾਂ ਜੀ। ਫਿਰ ਦੁਬਾਰਾ ਅਸੀਂ ਵੀਹ ਪੱਚੀ ਮਿੰਟ ਫਿਰ ਖੜ੍ਹੇ ਰਹੇ, ਕੋਈ ਨਹੀਂ ਆਇਆ, ਹਜੇ ਤੱਕ ਵੀ ਕੋਈ ਨਹੀਂ ਆਇਆ। ਤਾਂ ਹੁਣ ਫੋਨ 'ਤੇ ਗੱਲ ਹੋਈ ਹੈ, ਉਹਨਾਂ ਨੇ ਨੰਬਰ ਦਿੱਤਾ, ਕਹਿੰਦੇ ਇਸ ਨੰਬਰ 'ਤੇ ਫੋਨ ਮਾਰੋ ਤਾਂ ਤੁਹਾਡੇ ਕੋਲ ਬੰਦੇ ਆ ਜਾਣਗੇ। ਨੰਬਰ 'ਤੇ ਅਸੀਂ ਕਾਲ ਕੀਤੀ ਸੀ ਜੀ ਇਹਨਾਂ ਦੀ ਚੰਡੀਗੜ੍ਹ, ਤਾਂ ਉਹਨਾਂ ਨੇ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਵੀ ਅਸੀਂ ਹੁਣੀ ਭੇਜ ਰਹੇ ਹਾਂ ਜੀ ਬੰਦੇ। ਤਾਂ ਉਹ ਘੰਟਾ ਸਾਡੇ ਖੜ੍ਹਨ ਤੋਂ ਬਾਅਦ ਉੱਥੇ ਕੋਈ ਵੀ ਨਹੀਂ ਆਇਆ। ਫਿਰ ਉਹਦੇ ਥੋੜ੍ਹੀ ਦੇਰ ਬਾਅਦ ਅਸੀਂ ਦੁਬਾਰਾ ਕਾਲ ਕੀਤੀ ਤਾਂ ਉਹਨਾਂ ਨੇ ਕਿਹਾ ਅਸੀਂ ਦਸ ਮਿੰਟਾਂ ਤੁਹਾਡੇ ਕੋਲ ਪੀ ਸੀ ਆਰ ਭੇਜ ਰਹੇ ਹਾਂ ਜੀ, ਬਟ ਕੋਈ ਪੀ ਸੀ ਆਰ ਨਹੀਂ ਆਇਆ ਜੀ। ਅਤੇ ਉਸ ਤੋਂ ਬਾਅਦ ਅਸੀਂ ਲੋਕਲ ਜ਼ੀਰੋ ਸਤਾਰਾਂ ਚੌਂਹਠ ਦੋ ਸੌ ਵੀਹ ਇੱਕ ਸੌ 'ਤੇ ਫੋਨ ਕੀਤਾ ਜੀ, ਉੱਥੇ ਆਫਟਰ ਬਿਜ਼ੀ ਬਿਜ਼ੀ, ਕੋਈ ਕੋਲ ਨਹੀਂ ਹੋਈ ਕਿਸੇ ਨਾਲ ਵੀ। ਵੀ ਉਹ ਆਪਣੀ ਪੂਰੀ ਪਲੈਨਿੰਗ ਦੇ ਵਿੱਚ ਆਏ ਸੀ ਵਾਰਦਾਤ ਕਰਨ ਦੇ, ਹੱਥ 'ਚ ਗੰਡਾਸੀਆਂ ਚੱਕੀਆਂ ਹੋਈਆਂ ਸੀਗੀਆਂ ਜੀ। ਦੋ ਬੰਦੇ ਸੀ, ਇੱਕ ਨੇ ਚਿੱਟਾ ਪਰਨਾ ਬੰਨਿਆ ਹੋਇਆ ਸੀ ਮੂੰਹ 'ਤੇ, ਇੱਕ ਨੇ ਬਲੈਕ ਪਰਨਾ ਬੰਨਿਆ ਹੋਇਆ ਸੀ। ਇਹ ਤਾਂ ਅਸੀਂ ਆਪਣੇ ਕੋਠੇ 'ਤੇ ਚੜ੍ਹੇ ਹਾਂ, ਉੱਥੇ ਉਹ ਚੀਕਾਂ ਮਾਰੀਆਂ ਨੇ ਵੀ ਚੋਰ ਚੋਰ, ਤਾਂ ਉਹ ਭੱਜੇ ਨਹੀਂ ਜੀ। ਅਦਰਵਾਈਜ਼ ਉਹ ਆਪਣੀ ਪੂਰੀ ਫੁੱਲ ਐਂਡ ਫਾਈਨਲ ਪਲੈਨਿੰਗ ਵਿੱਚ ਆਏ ਸੀਗੇ, ਚਾਹੇ ਕੋਈ ਹੱਥ ਆਇਆ ਬੰਦਾ ਮਾਰ ਦੇਣਗੇ।
ਕਿ ਵੀ ਤੁਹਾਡੇ ਕਹਿਣ ਦਾ ਮਤਲਬ ਹੈ ਉਹ ਕਿਸੇ ਵਾਰਦਾਤ ਨੂੰ ਹੀ ਅੰਜਾਮ ਦੇਣ ਵਾਸਤੇ ਆਏ ਸੀਗੇ?
ਸਰ ਸਾਡੇ ਅੰਜਾਮ ਦੇਣ ਵਾਸਤੇ ਆਏ ਸੀਗੇ, ਬਿਲਕੁਲ ਜੀ ਬਿਲਕੁਲ। ਵੀ ਉਹ ਹੱਥ
ਤੇ ਤੁਸੀਂ ਇਸ ਸੰਬੰਧ ਦੇ ਵਿੱਚ ਸਮਾਣਾ ਸਿਟੀ ਦੇ ਵਿੱਚ ਕਾਲ ਕੀਤੀ ਕੋਈ?
ਬਿਲਕੁਲ ਕੀਤੀ ਸੀ ਜੀ, ਉੱਥੇ ਨੰਬਰ ਹੀ ਨਹੀਂ ਮਿਲਿਆ, after busy after busy Samana city. ਫਿਰ ਸਵੇਰੇ ਚੰਡੀਗੜ੍ਹ ਤੋਂ ਫੋਨ ਆਇਆ, ਉਹਨਾਂ ਨੇ ਕਿਹਾ ਵੀ ਤੁਹਾਡੇ ਕੋਲ ਕੋਈ ਬੰਦਾ ਆਇਆ।
ਤੇ ਕਿ ਵੀ ਰਾਤ ਨੂੰ ਤੁਸੀਂ ਕਾਲ ਕੀਤੀ ਹੈ, ਸਵੇਰੇ ਫੋਨ ਆ ਰਿਹਾ ਤੁਹਾਡੇ ਕੋਲ?
ਸਵੇਰੇ ਚੰਡੀਗੜ੍ਹ ਤੋਂ ਫੋਨ ਆਇਆ ਜੀ, ਉਹ ਵੀ ਗਿਆਰਾਂ ਕੁ ਵਜੇ ਦੇ ਕਰੀਬ, ਸਾਢੇ ਦਸ ਗਿਆਰਾਂ ਵਜੇ ਦੇ ਕਰੀਬ ਜੀ।
ਜੀ।
ਤਾਂ ਅਸੀਂ ਪ੍ਰਸ਼ਾਸਨ ਕੋਲ ਮੰਗ ਚਾਹੁੰਦੇ ਹਾਂ ਜੀ ਵੀ ਇਹਨਾਂ 'ਤੇ ਨੱਥ ਕਸੀਏ, ਇਹ ਕਿਸੇ ਨਾਲ ਵੀ ਕੋਈ ਵਾਰਦਾਤ ਹੋ ਸਕਦੀ ਹੈ।
ਕੀ
ਕੋਈ ਇੰਨਾ ਅਸੀਂ ਆਪਣੀ ਪਲੈਨਿੰਗ ਕਰਕੇ ਨਹੀਂ ਬੈਠਦੇ, ਉਹ ਆਪਣੀ ਪੂਰੀ ਪਲੈਨਿੰਗ ਨਾਲ ਆਉਂਦੇ ਨੇ। ਹਰ ਬੰਦਾ ਨੋਰਮਲੀ ਘਰ ਦੇ ਵਿੱਚ ਨੋਰਮਲ ਹੁੰਦਾ ਸਰ। ਜੇ ਰੱਬ ਨਾ ਕਰਦੇ ਉਹ ਮੇਰੇ ਸ਼ੀਸ਼ੇ ਤੋੜ ਕੇ ਅੰਦਰ ਆ ਜਾਂਦੇ ਤਾਂ ਅਸੀਂ ਤਾਂ ਮਾਰੇ ਗਏ ਸੀ, ਸਾਰਾ ਟੱਬਰ, ਪੂਰਾ ਪਰਿਵਾਰ, ਮੇਰੇ ਬੱਚੇ ਸਣੇ ਸੁੱਤੇ ਪਏ ਆ, ਸ਼ੀਸ਼ੇ ਦੇ ਵਿੱਚੋਂ ਅੰਦਰ ਐਂ ਵੜ ਕੇ ਝਾਕ ਰਹੇ ਨੇ। ਜੇ ਸਾਡੇ ਘਰ ਦੇ ਵਿੱਚ ਕੁੱਤੇ ਨਾ ਹੁੰਦੇ ਸੀ ਤਾਂ ਮਾਰੇ ਗਏ ਸੀ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਹਾਂ ਸਰ ਇਹਨਾਂ ਦੇ ਨਕੇਲ ਕਸੀ ਜੇ, ਇਹਨਾਂ ਨੂੰ ਪੁਲਿਸ ਪ੍ਰਸ਼ਾਸਨ ਧਿਆਨ ਦੇਵੇ, ਚੋਰਾਂ ਵੱਲ ਰਾਤ ਨੂੰ ਪੁਲਿਸ ਗਸ਼ਤ 'ਤੇ ਰਵੇ। ਸਰ ਐਵੇਂ ਕਿਸੇ ਨਾਲ ਵੀ ਕੁਛ ਵੀ ਹੋ ਸਕਦਾ ਹੈ। ਚੋਰ ਸਰੇਆਮ ਘੁੰਮ ਰਹੇ ਨੇ, ਸ਼ਰੀਫ ਬੰਦਾ ਆਪਣੇ ਘਰ ਦੇ ਵਿੱਚ ਕੈਦ ਹੈ। ਜੇ ਸ਼ਰੀਫ ਬੰਦਾ ਰਾਤ ਨੂੰ ਕਿਤੇ ਕੰਮ ਜਾ ਰਿਹਾ ਹੋਵੇ ਤਾਂ ਉਹਦੇ ਕੋਲ ਸੌ ਸਵਾਲ ਜਵਾਬ ਹੁੰਦੇ ਨੇ, ਕਿੱਥੇ ਗਿਆ ਸੀ, ਕਿਉਂ ਗਿਆ ਸੀ, ਕਿੱਥੋਂ ਆਇਆ। ਚੋਰ ਘੁੰਮ ਰਹੇ ਨੇ, ਉਹਨਾਂ ਦੀ ਕੋਈ ਉਹ ਨਹੀਂ ਹੈ, ਆ ਅਗਲੇ ਆ ਰਹੇ ਨੇ, ਜਾ ਰਹੇ ਨੇ, ਉਹ ਤਾਂ ਰਾਜੇ ਨੇ ਸ਼ਹਿਰ ਦੇ, ਯਾਨੀ ਕਿ ਸ਼ਰੀਫ ਬੰਦਾ ਹੀ ਮਰਿਆ ਹੋਇਆ, ਉਹਦੇ ਕੋਲ ਹੀ ਪੁੱਛਗਿੱਛ ਹੋਣੀ ਹੈ। ਉਹ ਅਸੀਂ ਰਾਤ ਨੂੰ ਸਮਾਣਾ ਇਹ ਚੰਡੀਗੜ੍ਹ ਜਿਵੇਂ ਫੋਨ ਕੀਤਾ, ਉਹਨਾਂ ਨੇ ਕਿਹਾ ਵੀ ਪੁਲਿਸ ਆ ਰਹੀ ਹੈ, ਬਟ ਕੋਈ ਨਹੀਂ ਆਇਆ। ਸਰ ਵਾਰਦਾਤ ਆ ਹੋਣ ਤੋਂ ਬਾਅਦ ਪੁਲਿਸ ਆਵੇ, ਉਸ ਚੀਜ਼ ਦਾ ਸਾਨੂੰ ਕੀ ਬੈਨੀਫਿਟ ਹੈ? ਪੁਲਿਸ ਪ੍ਰਸ਼ਾਸਨ ਬੈਠੀ ਹੈ ਸਾਡੀ ਸੁਰੱਖਿਆ ਵਾਸਤੇ ਸਰ, ਪੁਲਿਸ ਕੋਲ ਤਾਂ ਫੋਨ ਜਾਵੇ ਉਹ ਤਾਂ ਤੁਰੰਤ ਪਹੁੰਚੇ। ਸਾਡੇ ਕੋਲ ਅੱਧੀ ਰਾਤ ਨੂੰ ਕਿਸੇ ਦਾ ਫੋਨ ਆ ਜਾਏ, ਅਸੀਂ ਪਹਿਲੇ ਜਾਵਾਂਗੇ ਵੀ ਰਾਤ ਨੂੰ ਫੋਨ ਕਰ ਰਿਹਾ ਬੰਦਾ ਮਜਬੂਰ ਹੋਣਾ। ਸਾਡੀ ਪ੍ਰਸ਼ਾਸਨ ਨਹੀਂ ਸੁਣ ਰਹੀ। ਦੇਖੋ ਸਰ, ਉਹਨਾਂ ਦਾ ਹੱਕ ਬਣਦਾ ਹੈ ਵੀ ਜਾ ਕੇ ਦੇਖੋ ਵੀ ਕੀ ਹੋਇਆ ਕੀ ਨਹੀਂ ਹੋਇਆ। ਕੋਈ ਵੀ ਨਹੀਂ ਆਇਆ, ਹਜੇ ਤੱਕ ਵੀ ਕੋਈ ਨਹੀਂ ਆਇਆ। ਚੰਡੀਗੜ੍ਹ ਵਾਲਿਆਂ ਨੇ ਹੁਣ ਨੰਬਰ ਦਿੱਤਾ ਜੀ, ਕਹਿੰਦੇ ਇਸ ਨੰਬਰ 'ਤੇ ਫੋਨ ਕਰੋ ਬੰਦੇ ਆਉਣਗੇ। ਹੁਣ ਅਸੀਂ ਕੀ ਕਰਾਂਗੇ ਉਹਨਾਂ ਦਾ?
ਯਾਨੀ ਤੁਹਾਡੇ ਕਹਿਣ ਦਾ ਮਤਲਬ ਹੈ ਵਾਰਦਾਤ ਹੋਣ ਤੋਂ ਬਾਅਦ ਹੀ ਪ੍ਰਸ਼ਾਸਨ ਪਹੁੰਚਦਾ ਹੈ।
ਬਿਲਕੁਲ ਜੀ।
ਹੋਈ ਹੈ, ਬੰਦੇ ਆਏ ਨੇ, ਅਸੀਂ ਪੁਲਿਸ ਨੂੰ ਫੋਨ ਕੀਤਾ, ਉਹਨਾਂ ਦਾ ਫਰਜ਼ ਬਣਦਾ ਸੀ ਨਾਲ ਦੀ ਨਾਲ ਆਉਣਾ ਚਾਹੀਦਾ ਸੀਗਾ। ਜੇ ਬੰਦੇ ਨਾਲ ਕੋਈ ਵਾਕਾ ਹੋ ਜਾਂਦਾ ਜਾਂ ਕੋਈ ਹੱਥਾਪਾਈ ਹੋ ਜਾਂਦੀ ਜਾਂ ਉਹਨਾਂ ਕੋਲ ਗੰਡਾਸੇ ਸੀ, ਗੰਡਾਸੇ ਮਾਰਦੇ, ਇਹ ਕੀ ਕਰ ਲੈਂਦਾ? ਕੁਛ ਨਹੀਂ ਕਰ ਸਕਦੇ। ਇਹ ਤਾਂ ਸਾਡੇ ਕੁੱਤੇ ਵਧੀਆ ਨੇ, ਕੁੱਤੇ ਨਾਲ ਦੇ ਭੌਂਕਣ ਲੱਗ ਕੇ ਪਿੱਛੇ ਪੈ ਗਏ ਕੁੱਤੇ, ਔਰ ਬਾਹਰ ਕੱਢ ਕੁੱਤੇ ਕੱਢੇ ਨਹੀਂ ਸੀਗੇ ਕਿ ਕੁੱਤੇ ਨੂੰ ਮਾਰਨਗੇ। ਪਰ ਇਹ ਪੁਲਿਸ ਦਾ ਕੋਈ ਫਾਇਦਾ ਨਹੀਂ ਹੈਗਾ ਵੀ ਮੌਕੇ 'ਤੇ ਆਵੇ ਤਾਂ ਫਾਇਦਾ ਹੈ। ਜੇ ਇੱਥੇ ਕੋਈ ਕਤਲੇਆਮ ਹੋ ਜਾਏਗਾ ਤਾਂ ਪੁਲਿਸ ਆਊਗੀ, ਐਨੇ ਬੰਦਾ ਰੋਣਾ ਪਿੱਟਣਾ ਸ਼ੁਰੂ ਹੋ ਜਾਊਗਾ। ਬਸ ਬਾਅਦ 'ਚ ਇਹੀ ਹੈ ਵੀ ਹੁਣ ਦੱਸ ਕੀ ਕਰ ਸਕਦੇ ਹਾਂ ਅਸੀਂ।
ਇਹ ਜਿਹੜੀ ਵਾਰਦਾਤ ਜਿਹੜੀ ਤੁਸੀਂ ਦੱਸ ਰਹੇ ਹੋ ਕਿ ਤੁਹਾਡੇ ਇੱਧਰ ਮੁਹੱਲੇ ਦੀ ਜਾਂ ਘਰ ਦੇ ਵਿੱਚ ਜਿਵੇਂ ਵੀ ਕੋਈ ਬੰਦੇ ਜਿਵੇਂ ਆਏ, ਤੁਸੀਂ ਨੇ ਦੱਸਿਆ ਕਿ ਵੀ ਉਹ ਕਿਸ ਤਰ੍ਹਾਂ ਦਾ ਉਹਨਾਂ ਦਾ ਹੁਲੀਆ ਸੀਗਾ?
ਉਹ ਹੈਗੇ ਸੀ ਦੋ ਮੁੰਡੇ ਸੀ ਮੋਨੇ, ਇੱਕ ਦਾ ਕਾਲਾ ਕੱਪੜਾ ਪਾਇਆ ਸੀ ਮੂੰਹ 'ਤੇ ਅਤੇ ਇੱਕ ਚਿੱਟੀ ਸਾਫੀ ਬੰਨੀ ਸੀਗੀ। ਇੱਥੋਂ ਸਿ ਹਾਂ, ਮੂੰਹ ਬੰਨੇ ਸੀ, ਸਿੱਧਾ ਇੱਧਰੋਂ ਗਏ ਨੇ, ਰਾਜੇ ਸਿੰਘ ਚੱਕੀ ਟੱਪ ਕੇ ਫਿਰ ਐਕਟੀਵਾ 'ਤੇ ਭੱਜ ਗਏ ਨੇ, ਫਿਰ ਨਹੀਂ ਮੁੜ ਕੇ ਆਏ ਉਸ ਤੋਂ ਉਸ ਤੋਂ ਬਾਅਦ ਫਿਰ ਅਸੀਂ ਰੌਲਾ ਪਾ ਤਾ।
ਕਿ ਵੀ ਉਹਨਾਂ ਦੇ ਮੂੰਹ ਬੰਨੇ ਹੋਏ ਸੀ? ਤੇ ਉਹਨਾਂ ਕੋਲ ਕੋਈ ਕੋਈ ਮਾਰੂ ਹਥਿਆਰ ਵੀ ਸੀ ਕੋਈ ਕਿਸੇ ਤਰ੍ਹਾਂ ਦਾ?
ਹਾਂ ਜੀ ਹਾਂ, ਗੰਡਾਸੀਆਂ ਸੀਗੀਆਂ, ਦੋ ਦੋ ਤਿੰਨ ਤਿੰਨ ਫੁੱਟ ਦੀਆਂ ਗੰਡਾਸੀਆਂ ਸੀ ਉਹਨਾਂ ਕੋਲ, ਹਥਿਆਰ ਹੈਗੇ ਸੀ। ਸਾਡੇ ਕੋਲ ਕਿਹੜੇ ਹਥਿਆਰ ਸੀਗੇ? ਸਾਡੇ ਕੋਲ ਕੁੱਤੇ ਮਾਰਨ ਵੀ ਸੋਟੀ ਨਹੀਂ ਹੁੰਦੀ ਘਰੇ।
ਕਿ ਵੀ ਆਪਾਂ ਜੇ ਤੁਸੀਂ ਨੇ ਦੇਖਿਆ ਤਾਂ ਉਹਨਾਂ ਕੋਲੇ ਮਾਰੂ ਹਥਿਆਰ ਵੀ ਸੀਗੇ?
ਹਾਂ ਜੀ ਹਾਂ, ਬਿਲਕੁਲ, ਦੋ ਕੋਲ ਹਥਿਆਰ ਸੀਗੇ।
ਕੀ ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹ ਕਰਦੇ ਹਾਂ ਕਿ ਵੀ ਜਿਹੜੀ ਪੁਲਿਸ ਪ੍ਰਸ਼ਾਸਨ ਹੈ ਰਾਤ ਨੂੰ ਇੱਥੇ ਦੋ ਤਿੰਨ ਚੱਕਰ ਲਾਵੇ ਤਾਂ ਸਾਡਾ ਵੀ ਮਾੜਾ ਤਸੱਲੀ ਹੋ ਜਾਵੇ ਵੀ ਹਾਂ ਵੀ ਹੈ ਆਉਂਦੀ ਹੈ ਪੁਲਿਸ। ਉਹ ਪੁਲਿਸ ਆ ਕੇ ਪਹਿਲੀ ਸਾਇਲੈਂਸ ਵਜਾ ਦਿੰਦੀ ਹੈ, ਇੰਨੇ 'ਚ ਦੇਖ ਕੇ ਬੰਦੇ ਭੱਜ ਜਾਂਦੇ ਨੇ ਚੋਰ। ਦੀ ਗਸ਼ਤ ਬਿਲਕੁਲ ਨਹੀਂ ਹੈਗੀ, ਉਹ ਵਧ- ਅਸੀਂ ਕਹਿੰਦੇ ਹਾਂ ਸਾਡੀ ਬੇਨਤੀ ਹੈ ਉਹ ਵਧਾਈ ਜਾਵੇ।
ਪੁਲਿਸ ਪ੍ਰਸ਼ਾਸਨ ਰਾਤ ਨੂੰ ਗੇੜਾ ਮਾਰੇ ਇੱਧਰ, ਸਭ ਨੂੰ ਸੁੱਖ ਹੁੰਦਾ। ਸਾਨੂੰ ਪੁਲਿਸ ਦਾ ਹੀ ਸਹਾਰਾ, ਸਾਨੂੰ ਹੋਰ ਕਿਹਦਾ ਸਹਾਰਾ ਹੈ ਜੀ? ਜੇ ਪ੍ਰਸ਼ਾਸਨ ਹੀ ਸਾਡੇ ਨਾਲ ਨਹੀਂ ਹੈ, ਫਿਰ ਤਾਂ ਸਾਡਾ ਉਰੇ ਰਹਿਣ ਦਾ ਕੋਈ ਫਾਇਦਾ ਹੀ ਨਹੀਂ ਹੈਗਾ।
ਇਹ ਏਰੀਆ ਕਿਹੜਾ ਇਹ?
ਕੜਾਮਾਪਤੀ ਜੀ, ਕੋਕਾ ਐਮ ਸੀ ਦਾ ਮਾਲਕ ਹੈ ਜੀ। ਬਸ ਜਦੋਂ ਵੋਟਾਂ ਆਈਆਂ ਸੀ ਆਇਆ, ਮੁੜ ਕੇ ਜੈਰਾਮ ਜੀ ਕੀ ਹੈ ਜੀ।
ਇਹ ਵਾਰਡ ਨੰਬਰ ਕਿੰਨੀ ਹੈ ਇਹ?
ਵੀਹ ਚੱਲ ਰਹੀ ਹੈ ਜੀ ਹੁਣ, ਪਹਿਲੇ ਚਾਰ ਸੀ, ਹੁਣ ਵੀਹ ਕੀਤੀ ਹੋਈ ਹੈ।
ਇਹ ਵੀਹ ਨੰਬਰ ਵਾਰਡ ਹੈ ਇਹ।
ਵੀਹ ਨੰਬਰ ਵਾਰਡ ਜੀ।
ਤੇ ਹੁਣ ਸਵੇਰ ਦਾ ਜਿਵੇਂ ਕੋਈ ਟਾਈਮ ਹੋ ਗਿਆ, ਕੋਈ ਪ੍ਰਸ਼ਾਸਨ ਦਾ ਆਲਾ ਅਧਿਕਾਰੀ ਆਇਆ ਜਾਂ ਕਿਸੇ ਨੇ ਤੁਹਾਡੇ ਨਾਲ ਫੋਨ
ਕੋਈ
ਕੋਈ ਕੋਈ ਨਹੀਂ ਆਇਆ
ਤੇ ਕੋਈ
ਨਹੀਂ ਆਇਆ।
ਜੀ। ਉਹਨਾਂ ਚੰਡੀਗੜ੍ਹ ਪੁਲਿਸ ਦਾ ਫੋਨ ਆਇਆ ਸੀ, ਉਹਨਾਂ ਨੇ ਸਾਨੂੰ ਨੰਬਰ ਦਿੱਤਾ, ਬਟ ਮੈਂ ਫਿਰ ਦੁਬਾਰਾ ਕਾਲ ਨਹੀਂ ਕੀਤੀ ਉੱਥੇ ਹੀ।
ਸੰਪਰਕ ਕੀਤਾ? Thank you ਵੀਰ ਜੀ, SAMANA HULCHAL NEWS ਨਾਲ ਗੱਲ ਕਰਨ ਲਈ।
Thank you sir. ਇਸ ਹਿਸਾਬ ਨਾਲ ਜੀ ਇੱਥੇ ਮੇਰੇ ਬੱਚੇ ਸੁੱਤੇ ਹੋਏ ਨੇ, ਨਾਲ ਮੇਰੀ ਮਿਸਿਸ ਸੁੱਤੀ ਵੀ ਹੈ ਜੀ। ਇਹ ਇਹ ਜਗ੍ਹਾ ਤੋਂ ਘਰ ਇੱਥੇ ਲੁੱਕ ਕੇ ਖੜੇ ਨੇ। ਹੋ ਸਕਦਾ ਸਾਹਮਣੇ ਤਾਲਾ ਲੱਗਿਆ, ਉੱਥੇ ਕੋਸ਼ਿਸ਼ ਕੀਤੀ ਹੋਵੇ ਇਹਨਾਂ ਨੇ ਆਉਣ ਦੀ।
ਹੂੰ ਤੇ ਕਿ ਵੀ ਜਿੱਥੋਂ ਦੇਖ ਰਹੇ ਸੀਗੇ ਜਾਂ ਜਿੱਥੇ ਵੀ ਵਾਰਦਾਤ ਨੂੰ ਅੰਜਾਮ ਦੇਣ ਆਏ ਸੀਗੇ, ਉਹ ਇਹ ਇਹ ਥਾਂ ਹੈ ਜਿੱਥੇ ਕਿ ਵੀ ਜਿੱਥੇ ਉਹਨਾਂ ਨੇ ਝਾਤੀਆਂ ਮਾਰੀਆਂ ਸੀਗੇ, ਜਿੱਥੇ ਉਹ ਮਾਰੂ ਹਥਿਆਰ ਲਈ ਖੜੇ ਸੀਗੇ।
ਆਹ ਸ਼ੀਸ਼ਾ ਸੀ, ਜਦੋਂ ਸਾਨੂੰ ਕਲੀਅਰ ਦਿਖ ਰਹੇ ਸੀ, ਗੰਡਾਸੀਆਂ ਹੱਥ 'ਤੇ ਸੀਗੀਆਂ ਜੀ ਤੇ ਮੂੰਹ ਲਪੇਟੇ ਹੋਏ ਸੀ, ਇੱਕ ਕਾਲਾ ਇੱਕ ਚਿੱਟਾ, ਹੱਟੇ ਕੱਟੇ ਮੁੰਡੇ ਸੀ ਦੋ। ਇੱਥੋਂ ਫਿਰ ਇੱਥੋਂ ਪੈਦਲ ਭੱਜੇ ਨੇ ਜੀ, ਅਸੀਂ ਕੋਠੇ 'ਤੇ ਚੜ੍ਹੇ ਹਾਂ।
ਧੰਨਵਾਦ।
ਉਸ ਤੋਂ ਬਾਅਦ ਉਹਨਾਂ ਨੇ ਉੱਥੋਂ ਕੈਮਰੇ ਕਢਾਏ ਨੇ, ਪਹਿਲੇ ਸਾਨੂੰ ਇੱਥੋਂ ਨਹੀਂ ਦਿਖੇ ਤੇ ਐਕਟਿਵਾ। ਰਾਤ ਨੂੰ ਜਦੋਂ ਅਸੀਂ ਕੈਮਰੇ ਕਢਾਏ ਤਾਂ ਤੇ ਪਤਾ ਲੱਗਿਆ ਵੀ ਐਕਟਿਵਾ ਚੱਕੀ ਆ ਉਹਨਾਂ ਨੇ, ਕਿਉਂਕਿ ਇੱਥੋਂ ਮੈਂ ਪੈਦਲ ਉੱਪਰ ਅਸੀਂ ਚੜ੍ਹੇ ਹਾਂ, ਇੱਥੋਂ ਪੈਦਲ ਭੱਜੇ ਨੇ।